ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਬਹੁਤ ਸੋਹਣੇ ਲਾਈਕ ਸ਼ੇਅਰ ਕਰ ਰਹੇ ਹੋ, ਕਮੈਂਟ ਕਰ ਰਹੇ ਹੋ, ਉਹਦੇ ਲਈ ਸਾਰਿਆਂ ਦਾ thank you. ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਜੀ ਚੋਪ ਦੀ ਚਿੜੀ। ਬਹੁਤਾ ਟਾਈਮ ਨਹੀਂ ਖਰਾਬ ਕਰਦੇ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਸੋ ਬਣੇ ਰਹੋ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਹਾਂਜੀ, ਇਹ ਵਾਲੀ ਚਿੜੀ ਤੁਸੀਂ ਇੱਕ ਵਾਰੀ ਕਿਸੇ ਪੇਜ ਦੇ ਉੱਤੇ ਹੱਥ ਦੇ ਨਾਲ ਡਰਾ ਕਰ ਲਓ, ਉਸ ਤੋਂ ਬਾਅਦ ਉਹਦਾ ਟਰੇਸ ਰੈਡੀ ਕਰ ਲਓ ਤੇ ਕਾਰਬਨ ਰੱਖ ਕੇ ਸਾਰੇ ਸੂਟ ਦੇ ਉੱਤੇ ਜਾਂ ਸਾਰੀ ਚੁੰਨੀ ਦੇ ਉੱਤੇ, phulkari ਦੇ ਉੱਤੇ, ਜਿੱਥੇ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਉੱਥੇ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲੇ ਕੋਈ ਪੁਰਾਣਾ ਡਿਜ਼ਾਈਨ ਆ ਹਨਾ, ਤਾਂ ਤੁਸੀਂ ਉੱਥੋਂ ਟਰੇਸ ਉਤਾਰ ਲਓ। ਤੇ ਇਹ ਜਿਹੜਾ ਡਿਜ਼ਾਈਨ ਹੈ ਸ਼ੁਰੂ ਕਰਨ ਦੇ ਲਈ ਤੁਸੀਂ ਇਹਦੇ ਪੈਰਾਂ ਤੋਂ ਸ਼ੁਰੂ ਕਰੋਗੇ ਇਸ ਤਰੀਕੇ ਦੇ ਨਾਲ, ਜਿਵੇਂ ਮੈਂ ਕਰ ਰਹੀ ਹਾਂ। ਅਸੀਂ ਇਹਦੇ ਪੈਰਾਂ ਤੋਂ ਸ਼ੁਰੂ ਕਰਾਂਗੇ। ਚੋਪ ਦਾ ਟਾਂਕਾ ਨੀਚੇ ਵੀ ਉਨਾ ਹੀ ਜਾਂਦਾ ਜੀ, ਉੱਪਰ ਵੀ ਉਨਾ ਹੀ ਆਉਂਦਾ। ਹੁਣ ਅਸੀਂ ਦੇਖੋ ਆ ਟਾਂਕਾ ਭਰ ਲਿਆ, ਫਿਰ ਅਸੀਂ ਆਹ ਟਾਂਕਾ ਭਰ ਰਹੇ ਹਾਂ। ਜਿੱਥੋਂ ਤੁਸੀਂ ਸ਼ੁਰੂ ਕੀਤਾ ਉੱਥੇ ਜਾ ਕੇ ਹੀ ਇਹਦਾ ਐਂਡ ਹੁੰਦਾ ਹੁੰਦਾ। ਅਸੀਂ ਇੱਥੋਂ ਸ਼ੁਰੂ ਕੀਤਾ ਤਾਂ ਇਹ ਖਤਮ ਵੀ ਇੱਥੇ ਆ ਕੇ ਹੀ ਹੋਊਗਾ। ਜਿੰਨਾ ਟਾਂਕਾ ਉੱਪਰ ਹੈ ਉਨਾ ਹੀ ਅਸੀਂ ਨੀਚੇ ਸੂਈ ਧਾਗਾ ਲੈ ਕੇ ਜਾਂਦੇ ਆ। ਜੇਕਰ ਤੁਸੀਂ ਇਹਦੇ ਵਿੱਚ ਗੰਢ ਨਹੀਂ ਵੀ ਪਾਉਂਦੇ ਨਾ, ਤਾਂ ਵੀ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਤੁਹਾਡਾ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ, ਉੱਪਰ ਨੀਚੇ ਦੋਨੇ ਪਾਸੇ ਇਹ ਗੰਢ ਨੱਪੀ ਜਾਂਦੀ ਹੁੰਦੀ ਹੈ। ਆਪਾਂ ਉਹ ਇੱਕ ਸੈਪਰੇਟ ਵੀਡੀਓ ਬਣਾਵਾਂਗੇ ਦੁਬਾਰਾ। ਅੱਜ ਮੈਂ ਗੰਢ ਪਾ ਕੇ ਕੰਮ ਸ਼ੁਰੂ ਕੀਤਾ। ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਜਿੰਨਾ ਕੁ ਮੈਨੂੰ ਆਉਂਦਾ ਮੈਂ ਓਨਾ ਕੁ ਦੱਸ ਸਕਾਂ ਹਨਾ। ਤਾਂ ਕਾਫੀ ਸਾਰੀਆਂ ਭੈਣਾਂ ਮੈਨੂੰ ਵਾਰ-ਵਾਰ ਇਹ ਮੈਸੇਜ ਕਰ ਰਹੀਆਂ ਸੀ ਕਿ ਦੀਦੀ ਚੋਪ ਦੀ ਚਿੜੀ ਬਣਾ ਕੇ ਦਿਖਾਓ, ਚੋਪ ਦੀ ਚਿੜੀ ਬਣਾ ਕੇ ਦਿਖਾਓ, ਇੱਕ ਵੀਡੀਓ ਬਣਾਓ। ਤਾਂ ਅੱਜ ਆਪਾਂ ਡਿਟੇਲ ਦੇ ਵਿੱਚ ਇਹ ਵੀਡੀਓ ਬਣਾ ਰਹੇ ਹਾਂ। ਇਸ ਤਰੀਕੇ ਨਾਲ ਤੁਸੀਂ ਇੱਕ ਟਾਂਕਾ ਨੀਚੇ ਇੱਕ ਉੱਪਰ, ਇੱਕ ਨੀਚੇ ਇੱਕ ਉੱਪਰ। ਜੇਕਰ ਤੁਹਾਨੂੰ ਡਰਾਇੰਗ ਆਉਂਦੀ ਹੈ ਤਾਂ ਤੁਸੀਂ ਇੱਕ ਵਾਰੀ ਇਹਨੂੰ ਦੇਖ ਕੇ ਟਰੇਸ ਰੈਡੀ ਕਰ ਲਓ। ਉਸ ਤੋਂ ਬਾਅਦ ਉਹ ਟਰੇਸ ਨੂੰ ਤੁਸੀਂ ਕਾਰਬਨ ਪੇਪਰ ਦੇ ਨਾਲ ਜਾਂ ਟਰੇਸ ਦੇ ਉੱਤੇ ਗਈਆਂ ਕਰਕੇ ਸੂਟ ਦੇ ਉੱਤੇ ਰੈਡੀ ਕਰ ਸਕਦੇ ਹੋ। ਸੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਰੈਡੀ ਕਰੋਗੇ ਜੀ।
ਇਹਦੇ ਪੈਰਾਂ ਤੋਂ ਸ਼ੁਰੂ ਕਰੀ ਜਾਂਦੀ ਹੈ ਇਹ। ਮੈਂ ਤੁਹਾਨੂੰ ਇਹਦਾ ਪੁੱਠਾ ਪਾਸਾ ਵੀ ਦਿਖਾਉਂਗੀ। ਤੇ ਇੱਕੋ ਜਿਹੇ ਹੀ ਟਾਂਕੇ ਭਰਨੇ ਹੁੰਦੇ ਆ, ਬਿਲਕੁਲ ਸੇਮ ਗਲੀ ਦੇ ਵਿੱਚੋਂ ਕੱਢੋਗੇ। ਜੇਕਰ ਤੁਸੀਂ ਉਰੇ ਪਰੇ ਕੱਢਤਾ ਤਾਂ ਉਹ ਜਿਹੜੀ ਸਫਾਈ ਹੈ ਤੁਹਾਡੇ ਕੰਮ ਦੀ, ਉਹ ਸਫਾਈ ਘਟ ਜਾਂਦੀ ਆ। ਤੇ ਜਿਵੇਂ ਆ ਮੈਂ ਧਾਗਾ ਬਹੁਤਾ ਕੱਸ ਲਿਆ, ਹਰ ਵੀਡੀਓ ਦੇ ਵਿੱਚ ਮੈਂ ਕਹਿੰਦੀ ਹੁੰਦੀ ਹਾਂ ਕਿ ਧਾਗਾ ਬਹੁਤਾ ਨਾ ਤਾਂ ਕੱਸਣਾ ਨਾ ਢਿੱਲਾ ਛੱਡਣਾ। ਜੇਕਰ ਤੁਸੀਂ ਢਿੱਲਾ ਛੱਡਿਆ ਤਾਂ ਉਹ ਸਫਾਈ ਨਹੀਂ ਦਿੰਦਾ। ਜੇਕਰ ਤੁਸੀਂ ਬਹੁਤਾ ਜ਼ਿਆਦਾ ਕੱਸ ਲਿਆ ਧਾਗੇ ਨੂੰ ਤਾਂ ਉਹ ਧਾਗਾ ਜਿਹੜਾ ਤੁਹਾਡਾ ਕੱਪੜਾ ਇਕੱਠਾ ਕਰ ਦੂਗਾ, ਫਿਰ ਵੀ ਜਿਹੜਾ ਤੁਹਾਡਾ ਡਿਜ਼ਾਈਨ ਹੈ ਉਹ ਸੋਹਣਾ ਨਹੀਂ ਬਣਦਾ। ਸੋ ਟਾਂਕੇ ਦਾ ਸਾਈਜ਼ ਹਮੇਸ਼ਾ ਇੱਕਸਾਰ ਰੱਖਣ ਦੀ ਕੋਸ਼ਿਸ਼ ਕਰਿਓ। ਜੇ ਦੋ ਟਾਂਕੇ ਭਰ ਕੇ ਸੈੱਟ ਹੁੰਦਾ ਤਾਂ ਦੋ ਭਰ ਲਓ, ਜੇ ਇੱਕ ਭਰੀ ਦਾ ਤਾਂ ਇੱਕ। ਕੰਮ ਥੋੜਾ ਜਿਹਾ ਇਹ ਮਿਹਨਤ ਵਾਲਾ ਕੰਮ ਆ, ਹਨਾ, ਅਣਖੇ ਹੋ ਕੇ ਕੰਮ ਕਰਨੇ ਪੈਂਦੇ ਆ। ਤੇ ਪਲੀਜ਼ ਆਪਦਾ ਮਨ ਅਕਾਇਆ ਨਾ ਕਰੋ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਜੋ ਵੀ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਕਿ ਅਸੀਂ ਇਸ ਟੌਪਿਕ ਦੇ ਉੱਤੇ ਵੀਡੀਓ ਵੇਖਣਾ ਚਾਹੁੰਦੇ ਆ। ਕਮੈਂਟ ਕਰਕੇ ਗਲਤੀ ਨੂੰ ਵੀ ਧਿਆਨ ਦੇ ਵਿੱਚ ਜ਼ਰੂਰ ਕਰਾਓ ਕਿ ਇੱਥੇ ਅਸੀਂ ਗਲਤ ਆ, ਇੱਥੇ ਅਸੀਂ ਸਹੀ ਆ। ਜੇਕਰ ਤੁਸੀਂ ਐਪਰੀਸ਼ੀਏਟ ਕਰਦੇ ਹੋ ਤਾਂ ਮਨ ਨੂੰ ਹਿੰਮਤ ਜੀ ਮਿਲ ਜਾਂਦੀ ਆ ਕੰਮ ਕਰਨ ਦੀ। ਬਹੁਤ ਸੋਹਣਾ ਪਿਆਰ ਦੇ ਰਹੇ ਹੋ, ਬਹੁਤ ਸੋਹਣੀਆਂ ਵੀਡੀਓਜ਼ ਵੇਖ ਰਹੇ ਹੋ, ਕਮੈਂਟ ਕਰ ਰਹੇ ਹੋ, ਲਾਈਕ ਕਰ ਰਹੇ ਹੋ, ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਵੀਡੀਓਜ਼ ਕਿਸੇ ਹੋਰ ਤੱਕ ਵੀ ਪਹੁੰਚ ਸਕਣ। ਮੈਂ ਕੋਈ ਇਹ ਕੰਮ ਪ੍ਰੋਫੈਸ਼ਨਲੀ ਨਹੀਂ ਸਿੱਖੀ ਹੋਈ, ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹਾਂ, ਹੋ ਸਕਦਾ ਕਿਤੇ ਮੇਰੇ ਤੋਂ ਕੋਈ ਗਲਤੀ ਰਹਿ ਜੇ। ਕਈ ਵਾਰੀ ਕੁਝ ਲੋਕ ਇਹ ਕਹਿ ਦਿੰਦੇ ਆ ਕਿ ਗਲਤ ਆ, ਹਨਾ। ਤਾਂ ਵੀਰੇ ਮੈਂ ਇਹ ਕੰਮ ਸਾਰੇ ਆਪਦੀ ਮੰਮਾ ਤੋਂ ਸਿੱਖੇ ਨੇ ਤੇ ਮੈਨੂੰ ਅੱਜ ਇਹ ਕੰਮ ਦਾ ਪ੍ਰਾਊਡ ਫੀਲ ਹੁੰਦਾ। ਮੇਰਾ ਜੀ ਨਹੀਂ ਕਰਦਾ ਹੁੰਦਾ ਸੀ ਇਹ ਕੰਮ ਸਿੱਖਣ ਨੂੰ, ਮੈਂ ਕਹਿੰਦੀ ਐਵੇਂ ਭਕਾਈ ਮਾਰੀ ਜਾਂਦੇ ਆ ਵੀ ਮੈਨੂੰ ਪੜ੍ਹਨ ਲੈਣ ਦਿਓ। ਪਰ ਜਦੋਂ ਵੀ ਗਰਮੀ ਦੀਆਂ ਛੁੱਟੀਆਂ ਆਉਣਾ ਤੇ ਮੰਮਾ ਨੇ ਮੈਨੂੰ ਇਹੋ ਜਿਹੇ ਕੰਮ ਸਿਖਾਉਣ ਲੱਗ ਜਾਣਾ, ਹਨਾ। ਤਾਂ ਕੁਛ ਕੁ ਹਾਲਾਤ ਇਦਾਂ ਦੇ ਹੋ ਗਏ, ਕੁਛ ਕੁ ਸ਼ੌਂਕ ਪੈ ਗਏ ਕੰਮ ਕਰਦੇ ਹੋਏ, ਹਨਾ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਸ਼ੌਂਕ ਦੇ ਨਾਲ ਕਰਦੇ ਹੋ ਤਾਂ ਬਹੁਤ ਸੋਹਣੀ ਨਿਕਲ ਕੇ ਆਉਂਦੀ ਆ। ਮੈਨੂੰ ਹੁਣ ਇਹ ਲੱਗਦਾ ਹੁੰਦਾ ਵੀ ਇਹ ਕੰਮ ਮੰਮੀ ਨੇ ਸਿਖਾ ਕੇ ਮੈਨੂੰ ਬਹੁਤ ਵਧੀਆ ਕੀਤਾ। ਇਹ ਸ਼ੌਂਕ ਹੁਣ ਮੇਰੇ ਨਾਲ ਨਾਲ ਅੱਗੇ ਮੇਰੀਆਂ ਬੇਟੀਆਂ ਨੂੰ ਵੀ ਬਣ ਰਹੇ ਆ ਨਾ, ਵੀ ਉਹ ਮੈਨੂੰ ਕੰਮ ਕਰਦੀ ਨੂੰ ਦੇਖਦੀਆਂ ਨੇ ਤਾਂ ਉਹ ਕਹਿੰਦੇ ਮੰਮਾ ਸਾਨੂੰ ਵੀ ਸਿਖਾ ਦਿਓ, ਆਹ ਸਾਨੂੰ ਵੀ ਸਿਖਾ ਦਿਓ। ਸੋ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ ਕੰਮ ਹੈ ਬਹੁਤ ਸੋਹਣਾ ਬਣੂਗਾ।
ਜਿਹੜੀ ਚੋਪ ਦੀ ਚਿੜੀ ਆ, ਹਰ ਵਾਰੀ ਪੈਰ ਤੋਂ ਸ਼ੁਰੂ ਕਰੀ ਜਾਂਦੀ ਆ। ਬਸ ਜਿਵੇਂ ਜਿਵੇਂ ਜਾਈ ਜਾਂਦੀ ਆ, ਉਹਦੇ ਉੱਤੇ ਉੱਤੇ ਤੁਸੀਂ ਟਾਂਕੇ ਭਰਦੇ ਜਾਣੇ ਆ। ਇੱਕ ਸਾਰ ਟਾਂਕੇ ਭਰਦੇ ਜਾਓ ਤਾਂ ਜਿਹੜੀ ਤੁਹਾਡੀ ਚਿੜੀ ਆ ਉਹ ਆਪਦੇ ਆਪ ਬਣਦੀ ਜਾਊਗੀ। ਮੈਂ ਬਹੁਤ ਨੇੜੇ ਕੈਮਰਾ ਕਰਕੇ ਵੀਡੀਓ ਬਣਾ ਰਹੀ ਹਾਂ ਨਾ, ਤੇ ਤਾਂ ਕਿ ਕਲੀਅਰਲੀ ਦਿਸ ਸਕੇ। ਫਿਰ ਵੀ ਜੇਕਰ ਕਿਤੇ ਕੋਈ ਮਿਸਟੇਕ ਹੁੰਦੀ ਆ ਤਾਂ ਕਮੈਂਟ ਜ਼ਰੂਰ ਕਰਿਓ, ਪੁੱਛ ਸਕਦੇ ਹੋ ਤੁਸੀਂ ਦੁਬਾਰੇ। ਚੋਪ ਦੀ ਕਢਾਈ ਸੇਮ, ਉੱਪਰ ਵੀ ਸੇਮ, ਨੀਚੇ ਵੀ ਸੇਮ, ਤੇ ਬਹੁਤ ਜ਼ਿਆਦਾ ਟ੍ਰੈਡੀਸ਼ਨਲੀ ਕੰਮ ਸੀ, ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਸੀਗਾ। ਮੈਂ ਇਹਦੇ ਹੋਰ ਸਾਰੇ ਪੈਟਰਨ ਵੀ ਬਣਾਏ ਹੋਏ ਆ phulkari ਵਾਲੇ ਵੀ, ਉਹ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ, ਛੇਤੀ ਬਣਾਉਂਗੀ, ਕੱਲ ਨੂੰ ਜਾਂ ਪਰਸੋਂ ਤੱਕ ਤੁਹਾਡੇ ਨਾਲ ਸ਼ੇਅਰ ਕਰ ਦੂੰ, ਕਿਉਂਕਿ ਮੈਂ ਇਹ ਚੀਜ਼ਾਂ ਟ੍ਰੈਡੀਸ਼ਨਲੀ ਦੇਖੋ ਮੈਂ ਵੀਡੀਓ ਦੇ ਲਈ ਸਪੈਸ਼ਲ ਕਰ ਰਹੀ ਹਾਂ, ਤਾਂ ਮੈਂ ਨਾਲ ਨਾਲ ਆਰਡਰ ਵੀ ਡਿਲੀਵਰ ਕਰਨੇ ਹੁੰਦੇ ਆ, ਆਰਡਰ ਵੀ ਰੈਡੀ ਕਰਨੇ ਹੁੰਦੇ ਆ। ਕਈ ਵਾਰੀ ਉਹ ਵੀਡੀਓਜ਼ ਰਹਿ ਜਾਂਦੀਆਂ ਨੇ, ਕਈ ਵਾਰੀ ਮੈਂ ਬਣਾ ਲੈਂਦੀ ਆ, ਤਾਂ ਮੈਂ ਕੋਸ਼ਿਸ਼ ਕਰੂੰਗੀ ਵੀ ਉਹ ਸਾਰੀਆਂ ਵੀਡੀਓ ਕੋਈ ਕਿਸੇ ਦਿਨ ਦੀ, ਕੋਈ ਕਿਸੇ ਦਿਨ ਦੀ, ਆਪਾਂ ਇੱਕ ਵੀਡੀਓ ਦੇ ਵਿੱਚ ਇਕੱਠੀਆਂ ਕਰਕੇ ਮੈਂ ਤੁਹਾਨੂੰ ਸੂਟਾਂ ਦੀ ਡਿਜ਼ਾਈਨ ਵੀ ਦਿਖਾ ਸਕਾਂ। ਤੇ ਜਿਸ ਤਰੀਕੇ ਨਾਲ ਤੁਸੀਂ ਮੇਰੀਆਂ ਇਹ ਵਾਲੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ ਹਨਾ, ਤਾਂ ਪਲੀਜ਼ ਉਹ ਵਾਲੀਆਂ ਵੀਡੀਓ ਨੂੰ ਵੀ ਪਿਆਰ ਦਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਆ ਦੇਖੋ, ਕੋਈ ਵੀ ਚੀਜ਼ ਮਤਲਬ ਮੈਨੂੰ ਸਪੈਸ਼ਲੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਆਪਦੇ ਆਪ ਤੁਹਾਡਾ ਜਿਹੜਾ ਡਿਜ਼ਾਈਨ ਆ ਹਨਾ ਵੀ ਚੱਲਦਾ ਜਾ ਰਿਹਾ। ਆਪਾਂ ਬਸ ਉੱਤੇ ਉੱਤੇ ਟਾਂਕੇ ਭਰਨੇ ਆ, ਓਨਾ ਹੀ ਟਾਂਕਾ ਉੱਪਰ, ਓਨਾ ਹੀ ਟਾਂਕਾ ਨੀਚੇ। ਜੋ ਅਸੀਂ ਪਹਿਲਾਂ ਨੀਚੇ ਟਾਂਕਾ ਭਰਦੇ ਆ, ਅਗਲੀ ਵਾਰੀ ਉਹੀ ਟਾਂਕਾ ਉੱਪਰ ਭਰ ਲੈਣਾ ਹਨਾ, ਇੱਕ ਵਾਰੀ ਉੱਪਰ, ਇੱਕ ਵਾਰੀ ਨੀਚੇ। ਬਸ ਜਿਹਨੂੰ ਆਪਾਂ ਰਨਿੰਗ ਸਟਿਚ ਕਹਿ ਦਈਏ, ਉਸੇ ਤਰੀਕੇ ਨਾਲ ਪਾਉਣਾ, ਨੱਪ ਲਿਆ, ਚੱਕ ਲਿਆ, ਨੱਪ ਲਿਆ, ਚੱਕ ਲਿਆ, ਹਨਾ। ਸੋ ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਇਸ ਤਰੀਕੇ ਨਾਲ ਤੁਸੀਂ ਬਣਾਉਂਦੇ ਜਾਓਗੇ। ਤੇ ਇਹ ਟ੍ਰੈਡੀਸ਼ਨਲੀ ਤੁਸੀਂ ਇਕੱਲੇ ਦੁਪੱਟੇ ਦੇ ਵਿੱਚ ਵੀ ਪਾ ਸਕਦੇ ਹੋ, ਸੂਟ ਦੇ ਵਿੱਚ ਵੀ ਪਾ ਸਕਦੇ ਹੋ, phulkari ਦੇ ਵਿੱਚ ਵੀ ਪਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਕਹਿ ਦਿੰਦੀਆਂ, ਭੈਣੇ ਤੂੰ phulkari ਦਾ ਰੇਟ ਮੋਰਾਂ ਵਾਲੀ ਦਾ ਵੱਧ ਕਹਿਤਾ, ਤਾਂ ਬਈ ਆਹ ਦੇਖ ਲਓ ਵੀ ਇਹਦੇ 'ਚ ਇੰਨੀ ਮਿਹਨਤ ਲੱਗਦੀ ਹੈ। ਹੁਣ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਵੀ ਆਪਾਂ ਕਿੰਨੇ ਟਾਈਮ 'ਚ ਬਣਾ ਰਹੇ ਹਾਂ, ਹਨਾ। ਬਹੁਤ ਟਾਈਮ ਲੱਗਦਾ ਵੀਰੇ, ਬਾਹਲਾ ਬਰੀਕੀ ਕੰਮ ਹੈ ਇਹ ਵਾਲਾ, ਤੇ ਹਰ ਕਿਸੇ ਨੂੰ ਇਹ ਕੰਮ ਨਹੀਂ ਆਉਂਦਾ। ਇਹ ਚੀਜ਼ ਵੀ ਹੈ ਕਿ ਹਰ ਕਿਸੇ ਨੂੰ ਚੋਪ ਦੀ ਚਿੜੀ ਨਹੀਂ ਪੈਂਦੀ। ਮੈਂ ਬਹੁਤ ਮਿਹਨਤ ਕਰਕੇ ਵੀਡੀਓ ਬਣਾਈ ਆ, ਇਸੇ ਆਸ ਉਮੀਦ 'ਚ ਜਿਹੜੀਆਂ ਭੈਣਾਂ ਮੈਨੂੰ ਮੈਸੇਜ ਕਰ ਰਹੀਆਂ ਸੀ ਕਿ ਭੈਣੇ ਵੀਡੀਓ ਬਣਾ ਦੇ ਚੋਪ ਦੀ ਚਿੜੀ ਦੀ, ਤੇ ਅੱਜ ਪਲੀਜ਼ ਭੈਣੇ ਮੈਂ ਤੁਹਾਡੇ ਵਾਸਤੇ ਵੀਡੀਓ ਬਣਾਈ ਆ। ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਸਪੋਰਟ ਜ਼ਰੂਰ ਕਰਿਓ, ਸ਼ੇਅਰ ਵੱਧ ਤੋਂ ਵੱਧ ਦੱਬ ਕੇ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰੋ, ਹਨਾ। ਕਿਉਂਕਿ ਜਿੰਨੀ ਮੇਰੀ ਵੀਡੀਓ ਤੁਸੀਂ ਸ਼ੇਅਰ ਕਰੋਗੇ, ਜਿੰਨੀ ਮੇਰੇ ਵਿਊਜ਼ ਵਧਣਗੇ, ਮੇਰੀ ਹਿੰਮਤ ਵਧੂਗੀ, ਉਨੇ ਹੀ ਸ਼ੌਂਕ ਦੇ ਨਾਲ ਮੈਂ ਹੋਰ ਵੀਡੀਓਜ਼ ਤੁਹਾਡੇ ਲਈ ਬਣਾਉਂਗੀ। ਜਿਵੇਂ ਪਹਿਲਾਂ ਛਿੰਦੀ ਬੂਟੀ ਦੀ ਬਣਾਈ ਸੀ, ਇੱਕ ਭੈਣ ਕਹਿੰਦੀ ਭੈਣੇ ਹੌਲੀ ਹੌਲੀ ਦੱਸ। ਵੈਸੇ ਤਾਂ ਦੀ ਮੈਂ ਬਹੁਤ ਜ਼ਿਆਦਾ ਸਲੋ ਦੱਸਿਆ ਸੀ, ਪਰ ਫਿਰ ਵੀ ਮੈਂ ਇੱਕ ਨਿੱਕੀ ਜਿਹੀ ਵੀਡੀਓ ਇੱਕ ਬੂਟੀ ਵਾਸਤੇ ਜ਼ਰੂਰ ਬਣਾਉਂਗੀ, ਤੁਹਾਨੂੰ ਦੱਸੂੰਗੀ ਹੌਲੀ ਹੌਲੀ ਤਾਂ ਟਾਂਕਾ ਭਰ ਕੇ, ਹਨਾ। ਮੈਨੂੰ ਇਹ ਹੈ ਕਿ ਜਿਹੜਾ ਕੋਈ ਕੰਮ ਸਿੱਖਣਾ ਚਾਹੁੰਦਾ ਜ਼ਰੂਰ ਸਿੱਖੇ। ਜਿਵੇਂ ਫਿਰੋਜ਼ਪੁਰ ਵਾਲੇ ਦੀਦੀ ਕਹਿੰਦੇ ਸੀਗੇ ਵੀ ਸਿਖਾਉਣ ਵਾਸਤੇ ਵੀ ਦਿਲ ਚਾਹੀਦਾ, ਭੈਣੇ ਸਿੱਖਣ ਵਾਲੇ ਦਾ ਵੱਡਾ ਦਿਲ ਚਾਹੀਦਾ, ਹਨਾ। ਵੀਡੀਓਜ਼ ਤਾਂ ਹੋਰ ਬਹੁਤ ਸਾਰੀਆਂ ਪਈਆਂ ਨੇ, ਅਗਲਾ ਦੇਖ ਕੇ ਕਿਤੋਂ ਵੀ ਸਿੱਖ ਸਕਦਾ ਜਿਹਨੇ ਸਿੱਖਣਾ। ਹਾਂ, ਜਿੱਥੋਂ ਸਾਨੂੰ ਕਿਤੋਂ ਵਧੀਆ ਲੱਗੇ, ਕਿਸੇ ਦਾ ਦੱਸਣਾ ਸਾਨੂੰ ਵਧੀਆ ਲੱਗੇ ਜਾਂ ਸਾਨੂੰ ਕਿਸੇ ਦਾ ਸੁਭਾਅ ਵਧੀਆ ਲੱਗਦਾ, ਤਾਂ ਅਸੀਂ ਉਹਦੇ ਤੋਂ ਸਿੱਖਣਾ ਪਸੰਦ ਕਰਦੇ ਹਾਂ, ਹਨਾ। ਤੁਸੀਂ ਮੇਰੇ ਨਾਲ ਗੱਲ ਕਰਨਾ ਪਸੰਦ ਕਰਦੇ ਹੋ, ਮੇਰੀਆਂ ਵੀਡੀਓਜ਼ ਨੂੰ ਸ਼ੇਅਰ ਕਰ ਰਹੇ ਹੋ, ਮੇਰੇ ਕੰਮ ਨੂੰ ਐਪਰੀਸ਼ੀਏਟ ਕਰ ਰਹੇ ਹੋ, ਅੱਗੇ ਦੱਸ ਰਹੇ ਹੋ, ਹਨਾ। ਬਹੁਤ ਬਹੁਤ ਜ਼ਿਆਦਾ ਧੰਨਵਾਦ, ਕਿਉਂਕਿ ਵੱਡੇ ਜਿਹੜੇ ਮਤਲਬ ਵੱਡੇ ਬੁਟੀਕਸ ਨੇ, ਵੱਡੇ ਜਿਨ੍ਹਾਂ ਨੇ ਸ਼ੋਰੂਮ ਖੋਲ੍ਹ ਲਏ ਬੁਟੀਕ ਦੇ, ਹਨਾ, ਸਟੋਰ ਖੋਲ੍ਹ ਲਏ, ਉੱਥੇ ਹਰ ਕੋਈ ਜਾਣਾ ਪਸੰਦ ਕਰਦਾ, ਕਿਉਂਕਿ ਇਹ ਚੀਜ਼ ਹੁੰਦੀ ਹੈ ਕਿ ਉੱਥੇ ਸਾਨੂੰ ਬਹੁਤ ਸੋਹਣੀ ਚੀਜ਼ ਮਿਲ ਜੂਗੀ। ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਵੱਡਿਆਂ ਤੋਂ ਹੀ ਚੀਜ਼ ਮਿਲੇ, ਛੋਟਿਆਂ ਤੋਂ ਵੀ ਮਿਲ ਜਾਂਦੀ ਆ। ਪਰ ਜਿਹੜੇ ਕੰਮ ਕਰਨਾ ਚਾਹੁੰਦੇ ਆ ਨਾ, ਛੋਟੇ ਨੇ, ਮਤਲਬ ਛੋਟੇ ਲੈਵਲ ਤੇ ਕੰਮ ਕਰਦੇ ਆ, ਉਹਨਾਂ ਨੂੰ ਵੀ ਮੌਕਾ ਦਿਓ। ਤੁਸੀਂ ਇੱਕ ਵਾਰੀ ਕੰਮ ਦੇਖ ਲਓ, ਜੇਕਰ ਤੁਹਾਨੂੰ ਦੁਬਾਰੇ ਵਧੀਆ ਨਹੀਂ ਲੱਗਦਾ ਫਿਰ ਨਾ ਦਿਓ, ਹਨਾ। ਜੇਕਰ ਤੁਹਾਨੂੰ ਵਧੀਆ ਲੱਗਿਆ ਇੱਕ ਵਾਰੀ ਕਰਾਇਆ ਹੋਇਆ ਕੰਮ ਤਾਂ ਫਿਰ ਤੁਸੀਂ ਦੁਬਾਰਾ ਵੀ ਕਰਵਾ ਲਿਓ। ਬਸ ਇਹਦੇ ਵਿੱਚ ਕੁਝ ਨਹੀਂ, ਜੋ ਤੁਸੀਂ ਡਰਾ ਕੀਤਾ ਉਹਦੇ ਉੱਤੇ ਇੱਕੋ ਜਿਹੇ ਟਾਂਕੇ ਭਰਦੇ ਜਾਓ, ਇੱਕ ਨੱਪ ਲੈਣਾ, ਇੱਕ ਚੱਕ ਲੈਣਾ, ਹਨਾ, ਸੌਖਾ ਕੰਮ ਆ। ਤੇ ਸਭ ਤੋਂ ਖਾਸ ਗੱਲ ਇਹੀ ਹੈ ਕਿ ਤੁਸੀਂ ਜਿੱਥੋਂ ਸ਼ੁਰੂ ਕੀਤਾ ਉੱਥੇ ਆ ਕੇ ਹੀ ਖਤਮ ਕਰਨਾ। ਮੈਂ ਵੀ ਅੱਜ ਬਹੁਤ ਟਾਈਮ ਬਾਅਦ ਬਣਾ ਰਹੀ ਹਾਂ ਇਸ ਤਰ੍ਹਾਂ। ਮੈਨੂੰ ਸਿਲਾਈ ਕਢਾਈ ਦਾ ਬਹੁਤ ਜ਼ਿਆਦਾ ਸ਼ੌਂਕ ਤੇ ਖਾਸ ਤੌਰ ਤੇ ਆ phulkari ਵਾਲਾ ਕੰਮ ਕਰਨ ਦਾ, phulkari, ਪੱਖੀਆਂ, ਇਹਨਾਂ ਚੀਜ਼ਾਂ ਦਾ ਮੈਨੂੰ ਬਹੁਤ ਸ਼ੌਂਕ ਆ। ਬਸ ਤੁਸੀਂ ਦੇਖੀ ਜਾਓ ਕਿੱਧਰ ਕਿੱਧਰ ਨੂੰ ਜਾਈ ਜਾਂਦਾ, ਉਧਰ ਉਧਰ ਨੂੰ ਟਾਂਕਾ ਭਰਦੇ ਜਾਓ। ਮੈਂ ਇੱਕ ਗਲਤੀ, ਆਈ ਵੇ ਰੱਬਾ, ਇਸ ਤਰ੍ਹਾਂ ਟਾਂਕਾ ਭਰਦੇ ਜਾਓਗੇ। ਬਸ ਇੱਕੋ ਹੀ ਗੱਲ ਧਿਆਨ ਰੱਖਣੀ ਆ ਕਿ ਜਿੱਥੇ ਅਸੀਂ ਖਤਮ ਸ਼ੁਰੂ ਕੀਤਾ ਉੱਥੇ ਅਸੀਂ ਖਤਮ ਕਰਨਾ। ਇਸ ਤਰ੍ਹਾਂ ਜਿਵੇਂ ਜਿਵੇਂ ਮੋੜ ਪੈਂਦਾ ਉਸੇ ਤਰੀਕੇ ਨਾਲ ਤੁਸੀਂ ਮੋੜਦੇ ਜਾਓ ਹੱਥ ਨੂੰ ਟਾਂਕੇ ਨਾਲ।
ਇਸ ਤਰ੍ਹਾਂ। ਮੈਂ ਆਪਦੇ ਕੰਨੀਓਂ ਬਹੁਤ ਜ਼ਿਆਦਾ ਆਪਦਾ ਬੈਸਟ ਦੇ ਰਹੀ ਹਾਂ, ਫਿਰ ਵੀ ਤੁਹਾਨੂੰ ਕਿਤੇ ਵੀ ਕੋਈ ਐਂ ਲੱਗਦਾ ਵੀ ਕਮੀ ਆ ਹੈਗੀ ਆ, ਗਲਤੀ ਆ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਤੇ ਜਿਹੜੀ ਇਹ ਵਾਲੀ ਚੋਪ ਦੀ ਚਿੜੀ ਹੈ, ਇਹ ਵਾਲੀ ਚੋਪ ਦੀ ਚਿੜੀ ਬਹੁਤ ਜ਼ਿਆਦਾ traditinal ਹੈ। ਬਹੁਤ ਘੱਟ ਕੰਮ ਹੋ ਰਿਹਾ ਇਸ ਕੰਮ ਦੇ ਉੱਤੇ ਹੁਣ। ਅਸਲ 'ਚ ਤਾਂ ਚੋਪ ਦਾ ਕੰਮ ਹੀ ਬਹੁਤ ਘੱਟ ਹੈ, ਹਨਾ, ਵੀ ਚੋਪ ਦਾ ਕੰਮ ਕੋਈ ਕਰ ਹੀ ਨਹੀਂ ਰਿਹਾ। ਪਰ ਜਿਹੜਾ ਚੋਪ ਦਾ ਕੰਮ ਹੈ, ਇਹ ਪੁੱਠ ਸਿੱਧ ਇੱਕੋ ਜਿਹੀ ਹੁੰਦੀ ਹੈ ਤੇ ਇਹਦੇ ਵਿੱਚ ਗੰਢਾਂ ਵੀ ਬਹੁਤ ਘੱਟ ਦਿੱਤੀਆਂ ਜਾਂਦੀਆਂ ਧਾਗੇ ਨੂੰ। ਧਾਗੇ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਟਾਂਕਿਆਂ ਦੇ ਨਾਲ ਹੀ ਨੱਪਣ ਦੀ। ਸੋ ਇਸ ਤਰ੍ਹਾਂ ਤੁਸੀਂ ਟਾਂਕੇ ਭਰਦੇ ਜਾਓ। ਜਿੱਥੇ ਗਲਾਈ ਦੇਣੀ ਹੈ ਉੱਥੇ ਥੋੜਾ ਟਾਂਕਾ ਛੋਟਾ ਕਰ ਲਓ, ਛੋਟਾ ਕਰਕੇ ਉਹਨੂੰ ਗਲਾਈ ਦੇ ਲਓ। ਤੁਸੀਂ ਇੰਸਟਾਗ੍ਰਾਮ ਦੇ ਉੱਤੇ ਵੀ Royal Collection kotshmir ਦੇ ਨਾਮ ਤੇ ਸਾਡੇ ਪੇਜ ਨੂੰ ਫੋਲੋ ਕਰ ਸਕਦੇ ਹੋ। ਫੇਸਬੁੱਕ ਦੇ ਉੱਤੇ ਵੀ ਮੇਰਾ ਪੇਜ ਬਣਿਆ ਹੋਇਆ ਹਰਮਨ ਗਿੱਲ ਦੇ ਨਾਮ ਤੇ, ਤਾਂ ਉਹਨੂੰ ਵੀ ਫੋਲੋ ਕਰ ਲਓ। ਹਰ ਇੱਕ ਵੀਡੀਓ ਇੰਸਟਾਗ੍ਰਾਮ ਦੇ ਉੱਤੇ ਵੀ ਪਾਉਣੇ ਆ। ਇੰਸਟਾਗ੍ਰਾਮ ਦੇ ਉੱਤੇ ਮੈਂ ਇਹ ਵਾਲੀਆਂ ਵੀਡੀਓ ਬਹੁਤ ਘੱਟ ਪਾਉਣੀ ਆ ਤੇ ਜ਼ਿਆਦਾ ਜਿਹੜੀਆਂ ਵੀਡੀਓਜ਼ ਹੁੰਦੀਆਂ ਉਹ ਆਪਾਂ ਜਿਹੜੇ ਸੂਟ ਰੈਡੀ ਕਰਦੇ ਉਹਨਾਂ ਦੀਆਂ। ਤਾਂ ਮੈਂ ਕੋਸ਼ਿਸ਼ ਕਰਿਆ ਕਰੂੰਗੀ ਕਿ ਮੈਂ ਇਹ ਵੀਡੀਓ ਵੀ ਬਣਾ ਸਕਾਂ, ਪਾ ਸਕਾਂ ਇੰਸਟਾਗ੍ਰਾਮ ਦੇ ਉੱਤੇ। ਤਾਂ ਤੁਸੀਂ ਵੱਧ ਤੋਂ ਵੱਧ ਇੰਸਟਾਗ੍ਰਾਮ ਨੂੰ ਵੀ ਫੋਲੋ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤੇ ਫੇਸਬੁੱਕ ਪੇਜ ਨੂੰ ਵੀ। ਫੇਸਬੁੱਕ ਦਾ ਪੇਜ ਹਰਮਨ ਗਿੱਲ ਦੇ ਨਾਮ ਤੇ ਆ। ਸੋ ਇੱਥੇ ਗਲਾਈ ਹੈ, ਇੱਥੇ ਅਸੀਂ ਟਾਂਕੇ ਜਿਹੜੇ ਛੋਟੇ ਕਰ ਰਹੇ ਹਾਂ ਤਾਂ ਕਿ ਗਲਾਈ ਪੈ ਸਕੇ। ਜੇਕਰ ਤੁਸੀਂ ਵੱਡੇ ਟਾਂਕੇ ਭਰੋਗੇ ਤਾਂ ਇਹ ਜਿਹੜੀ ਚੌਰਸ ਜਿਹੀ ਬਣ ਜੂਗੀ, ਗਲਾਈ ਨਹੀਂ ਪੈਣੀ।
ਮੈਨੂੰ ਲੱਗਦਾ ਧਾਗਾ ਮੁੱਕੂਗਾ। ਸੋ ਇੱਥੇ ਛੋਟਾ ਜਿਹਾ ਟਾਂਕਾ ਭਰਾਂਗੇ, ਫਿਰ ਆਹ ਵਾਲਾ ਟਾਂਕਾ ਵੀ ਥੋੜਾ ਜਿਹਾ ਛੋਟਾ, ਕਿਉਂਕਿ ਇਹਨੇ ਅਸੀਂ ਪ੍ਰੋਪਰ ਗਲਾਈ ਦੇਣੀ ਆ, ਹਨਾ। ਜੇਕਰ ਅਸੀਂ ਇਹ ਟਾਂਕੇ ਵੱਡੇ ਭਰਤੇ ਤੇ ਨਾ ਚੌਰਸ ਚੌਰਸ ਹੋ ਜਾਊਗਾ ਤੇ ਜਿਹੜਾ ਇਹਦਾ ਮੂੰਹ ਆ ਉਹ ਗੋਲ ਹੁੰਦਾ। ਇਸ ਤਰ੍ਹਾਂ। ਲਓ ਜੀ, ਧਾਗਾ ਗਿਆ ਮੁੱਕ। ਆਪਾਂ ਧਾਗਾ ਹੋਰ ਪਾ ਲਈਏ, ਫਿਰ ਕੰਟੀਨਿਊ ਕਰਦੇ ਹਾਂ। ਆ ਦੇਖੋ, ਜਿਵੇਂ ਮੈਂ ਤੁਹਾਨੂੰ ਕਿਹਾ ਨਾ ਵੀ ਗੰਢ ਨਹੀਂ ਦਿੰਦੇ ਹੁੰਦੇ, ਤਾਂ ਪਿੱਛੇ ਵੀ ਉਵੇਂ ਉਵੇਂ ਆਇਆ ਜਿਵੇਂ ਸੇਮ, ਹਨਾ। ਤਾਂ ਤੁਸੀਂ ਇਹਦੇ ਵਿੱਚ ਇਹਨੂੰ ਧਾਗੇ ਨੂੰ ਐਂ ਲੰਘਾ ਦਿਓ, ਫਿਰ ਉਸੇ ਟਾਂਕੇ 'ਚ ਧਾਗੇ ਨੂੰ ਲੰਘਾ ਦਿਓ, ਫੇਰ ਲੰਘਾ ਦਿਓ ਤੇ ਆਹ ਵਾਲੇ 'ਚ ਲੰਘਾ ਦਿਓ, ਹਨਾ। ਤੇ ਇੱਥੇ ਬਿਲਕੁਲ ਬਰੀਕ ਕਰਕੇ ਇਹਨੂੰ ਕੱਟ ਦਿਓ। ਇਹ ਕਦੇ ਵੀ ਤੁਹਾਡਾ ਜਿਹੜਾ ਟਾਂਕਾ ਉਧੜੂਗਾ ਨਹੀਂ ਹੈਗਾ, ਤਾਂ ਤੁਹਾਨੂੰ ਗੰਢ ਦੀ ਲੋੜ ਨਹੀਂ ਪਊਗੀ। ਲਓ ਜੀ, ਧਾਗਾ ਆਪਾਂ ਪਾ ਲਿਆ ਤੇ ਦੁਬਾਰਾ ਜਿੱਥੋਂ ਆਪਾਂ ਛੱਡਿਆ ਸੀ ਆਪਾਂ ਉੱਥੋਂ ਹੀ ਸ਼ੁਰੂ ਕਰ ਰਹੇ ਹਾਂ, ਹਨਾ। ਠੀਕ ਹੈ, ਇਸ ਤਰ੍ਹਾਂ ਜਿੱਥੇ ਤੁਸੀਂ ਗਲਾਈ ਦਿੰਦੇ ਹੋ ਉੱਥੇ ਟਾਂਕਾ ਥੋੜਾ ਥੋੜਾ ਛੋਟਾ ਕਰਦੇ ਜਾਓ ਤੇ ਗਲਾਈ ਦਿੰਦੇ ਜਾਓ। ਦੇਖੋ ਹੁਣ ਅਸੀਂ ਇੱਥੋਂ ਆਹ ਟਾਂਕਾ ਨਹੀਂ ਭਰਨਾ, ਅਸੀਂ ਪੁੱਠੇ ਜਾਣਾ, ਕਿਉਂਕਿ ਜੇ ਇਹ ਟਾਂਕਾ ਭਰਤਾ ਫਿਰ ਸਾਨੂੰ ਦੁਬਾਰੇ ਧਾਗਾ ਨਵਾਂ ਲਾਉਣਾ ਪੈਣਾ। ਹਾਂਜੀ, ਤੁਸੀਂ ਇੱਥੋਂ ਇੱਧਰਲਾ ਟਾਂਕਾ ਨਹੀਂ ਭਰਨਾ, ਆਹ ਵਾਲਾ ਟਾਂਕਾ ਭਰਨਾ ਉੱਪਰ ਨੂੰ। ਤੇ ਜਿਹੜੇ ਜਿਹੜੇ ਟਾਂਕੇ ਅਸੀਂ ਛੱਡੇ ਸੀ ਉਹ ਟਾਂਕੇ ਅਸੀਂ ਹੁਣ ਪੂਰੇ ਕਰਦੇ ਜਾਵਾਂਗੇ। ਮੈਂ ਜਲਦੀ ਜਲਦੀ ਆ ਟਾਂਕੇ ਪੂਰੇ ਕਰ ਲਾਂ, ਬਿਲਕੁਲ ਸਿੱਧਾ, ਹਨਾ, ਵੀ ਆ ਜਿਵੇਂ ਤੁਹਾਨੂੰ ਦਿਸ ਰਿਹਾ ਜਿਹੜੇ ਜਿਹੜੇ ਟਾਂਕੇ ਅਸੀਂ ਛੱਡੇ ਇਹ ਵਾਲੇ ਟਾਂਕੇ ਪੂਰੇ ਕਰਨੇ ਆ। ਚਲੋ ਮੈਂ ਇਹ ਟਾਂਕੇ ਪੂਰੇ ਕਰ ਲਾਂ, ਉਸ ਤੋਂ ਬਾਅਦ ਆਪਾਂ ਵੀਡੀਓ ਕੰਟੀਨਿਊ ਕਰਦੇ ਹਾਂ। ਹਾਂਜੀ, ਆ ਦੇਖੋ ਸਾਰਾ ਕੰਪਲੀਟ ਹੋਣ ਵਾਲਾ ਹੋ ਗਿਆ। ਤੇ ਕਿਉਂਕਿ ਜਿਹੜੀਆਂ ਇਹਦੀਆਂ ਆਹ ਵਾਲੀ ਚੀਜ਼ ਸੀ, ਆਹ ਵਾਲੀ ਚੀਜ਼ ਸੀ, ਤਾਂ ਅਸੀਂ ਪਹਿਲਾਂ ਹੀ ਕੰਪਲੀਟ ਕਰ ਗਏ ਸੀ। ਹੁਣ ਤਾਂ ਅਸੀਂ ਸਿੱਧਾ ਗੋਲ ਪੈਟਰਨ ਵਾਲਾ ਹੀ ਪੂਰਾ ਕਰਨਾ, ਬਸ ਇਹ ਪੂਰਾ ਹੋਣ ਵਾਲਾ। ਤੇ ਉਮੀਦ ਕਰਦੀ ਹਾਂ ਕਿ ਮੇਰੀ ਇਹ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਪੂਰੀ ਫੁੱਲ ਸਪੋਰਟ ਜ਼ਰੂਰ ਕਰਿਓ। ਨੈਕਸਟ ਆਪਾਂ ਜਿਹੜੀ phulkari ਦੇ ਲੜ ਪਾਏ ਹੁੰਦੇ ਆ ਵਾਲੇ ਚੋਪ ਦੀ ਚਿੜੀ ਦੇ, ਇਹ ਵੀ ਵੀਡੀਓ ਬਣਾਵਾਂਗੇ। ਹਾਏ, ਥੱਲੇ ਨਾ ਕੱਪੜੇ ਦਾ ਧਾਗੇ ਜੇ ਬਹੁਤ ਨਿਕਲਦੇ ਆ, ਮੈਂ ਗਲਤੀ ਕਰ ਲਈ, ਮੈਂ ਰੇਸ਼ਮੀ ਕੱਪੜਾ ਲੈ ਲਿਆ। ਵਾਈਟ ਕੱਪੜੇ ਤੇ ਸੋਹਣਾ ਲੱਗਦਾ ਡਿਜ਼ਾਈਨ ਬਣਿਆ ਹੋਇਆ, ਹਨਾ। ਇਹਦੇ ਤਾਂ ਨਾ ਧਾਗੇ ਵਿੱਚ ਫਸੇ ਜਾਂਦੇ ਆ। ਜੇਕਰ ਤੁਹਾਨੂੰ ਅੱਜ ਵਾਲੀ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।
ਆ ਦੇਖੋ, ਅਸੀਂ ਜਿੱਥੋਂ ਸ਼ੁਰੂ ਕੀਤਾ ਸੀ ਜਮਾ ਉਸ ਪੁਆਇੰਟ ਤੇ ਪਹੁੰਚ ਗਏ। ਠੀਕ ਹੈ, ਇੱਥੋਂ ਸ਼ੁਰੂ ਕੀਤਾ ਸੀ ਨਾ, ਇੱਥੋਂ ਸ਼ੁਰੂ ਕੀਤਾ ਸੀ ਤੇ ਇੱਥੇ ਹੀ ਪਹੁੰਚ ਗਏ। ਇਹ ਸੀ ਜੀ ਚੋਪ ਦੀ ਚਿੜੀ। ਮੇਰੀ ਕੋਸ਼ਿਸ਼ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਮੀਦ ਇਹੀ ਹੈ ਕਿ ਮੇਰੀ ਇਹ ਕੋਸ਼ਿਸ਼ ਤੁਹਾਡੇ ਕਿਸੇ ਕੰਮ ਜ਼ਰੂਰ ਆਊਗੀ, ਹਨਾ। ਤਾਂ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।